शब्द सिर्फ दो ही कहूंगा और कहते हुए भी चुप ही रहूंगा। दिल करे तो मुस्कुरा देना या शर्मा देना, बड़ा लंबा सफर बीता है मेरा, अंत में ताली तो बजा देना।
ਜਿੱਥੇ ਮੈਂ ਇੱਕ ਪਰਿਵਾਰ ਛੱਡਿਆ, ਉਹ ਪਰਿਵਾਰ ਛੱਡਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਣੇ ਰਿਸ਼ਤੇਦਾਰ ਛੱਡਤੇ, ਆਪਣੇ ਮਾਪਿਓ ਛੱਡਤੇ, ਆਪਣੇ ਬੱਚੇ ਛੱਡਤੇ। ਉਹ ਪਰਿਵਾਰ ਹੁੰਦਾ ਹੈ ਜਿੱਥੇ ਤੁਸੀਂ 20, 30, 40 ਸਾਲ ਗੁਜ਼ਾਰਦੇ ਹੋ, ਉਹ ਹੁੰਦੇ ਹੈ ਨੌਕਰੀ ਦੇ।
ਜਿੱਥੇ ਪਿਓਰ ਬਾਰਡਰ ਹੈ, ਉੱਥੇ ਦੁਸ਼ਮਣ ਬੜਾ ਕਲੀਅਰ ਹੁੰਦਾ ਹੈ, ਤੇ ਜਿੱਥੇ ਪਬਲਿਕ ਦੇ ਵਿੱਚੋਂ ਦੁਸ਼ਮਣ ਲੱਭ ਕੇ ਡਿਊਟੀ ਕਰਨੀ ਹੋਏ, ਉਹ ਕੰਮ ਤੇ ਥੋੜ੍ਹਾ ਜਿਹਾ ਟਫ ਹੈ।
ਇਹ ਉਹ ਸਿਕਿਉਰਿਟੀ ਹੈ ਜਿਹੜੀ ਲੋਕਾਂ ਦੀ ਸਰਵਿਸ ਵੀ ਕਰਦੀ ਹੈ, ਲੋਕਾਂ ਨੂੰ ਸਰਵਿਸ ਪ੍ਰੋਵਾਈਡ ਕਰਦੀ ਹੈ ਤੇ ਲੋਕਾਂ ਨੂੰ ਇਸ ਚੀਜ਼ ਦਾ ਅਹਿਸਾਸ ਵੀ ਨਹੀਂ ਹੁੰਦਾ ਕਿ
ਬੱਚਿਆਂ ਦੇ ਜਿਹੜੇ ਬਰਥਡੇ ਨੇ, ਉਹਨਾਂ ਦੇ ਬਰਥਡੇ ਦੇ ਹਿਸਾਬ ਨਾਲ ਨਹੀਂ ਮਨਾਏ ਜਾਂਦੇ, ਉਹਨਾਂ ਦੇ ਪਾਪਾ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਬਰਥਡੇ ਮਨਾਏ ਜਾਂਦੇ।
ਹੁਣ ਉਹ ਚੱਲੇਗਾ ਕਿ ਪਾਪਾ ਹੁਣ ਅਵੇਲੇਬਲ ਨੇ, ਹੁਣ ਕਦੇ ਵੀ ਕੁਝ ਵੀ ਮਨਾ ਸਕਦੇ ਆ।
ਹੁਣ ਉਹਨਾਂ ਦੇ ਹਿਸਾਬ ਨਾਲ ਚੱਲੇਗਾ।
ਸ਼ੁਰੂਆਤ ਕਿੱਥੋਂ ਕੀਤੀ ਸੀਗੀ ਤੇ CISF?
ਮੈਂ 1987 ਦੇ ਵਿੱਚ ਜੁਆਇਨ ਕੀਤਾ ਐਜ ਏ ਸਬ ਇੰਸਪੈਕਟਰ।
ਨਵੀਂ ਜ਼ਿੰਦਗੀ ਜਿਹੜੀ ਫੋਰਸ ਤੋਂ ਬਗੈਰ ਹੋਏਗੀ, ਪਰ ਡਿਸਪਲਿਨ ਉਹੀ ਰਹੇਗਾ।
ਡਿਸਪਲਿਨ ਉਹੀ ਰਹੇਗਾ। ਸਵੇਰੇ ਉੱਠਣਾ, ਮਾਰਨਿੰਗ ਵਾਕ ਜਾਣਾ ਔਰ ਸ਼ਾਮ ਨੂੰ ਸਮੇਂ ਸਿਰ ਸੋ ਜਾਣਾ, ਇਹ ਤਾਂ ਚੀਜ਼ਾਂ ਇੰਡਕਟ ਹੋ ਚੁੱਕੀਆਂ ਨੇ ਖੂਨ ਦੇ ਵਿੱਚ, ਉਹ ਨਹੀਂ ਜਾ ਸਕਦੀਆਂ।
ਜ਼ਿੰਦਗੀ 'ਚ ਕੁਝ ਇਹੋ ਜਿਹੇ ਪਲ ਹੁੰਦੇ ਨੇ ਜਦ ਤੁਸੀਂ ਇਹ ਯਾਦ ਕਰਦੇ ਹੋ ਕਿ ਜਿੱਥੇ ਮੈਂ ਇੱਕ ਪਰਿਵਾਰ ਛੱਡਿਆ, ਉਹ ਪਰਿਵਾਰ ਛੱਡਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਣੇ ਰਿਸ਼ਤੇਦਾਰ ਛੱਡਤੇ, ਆਪਣੇ ਮਾਪਿਓ ਛੱਡਤੇ, ਆਪਣੇ ਬੱਚੇ ਛੱਡਤੇ। ਉਹ ਪਰਿਵਾਰ ਹੁੰਦਾ ਹੈ ਜਿੱਥੇ ਤੁਸੀਂ 20, 30, 40 ਸਾਲ ਗੁਜ਼ਾਰਦੇ ਹੋ, ਉਹ ਹੁੰਦੇ ਹੈ ਨੌਕਰੀ ਦੇ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਵਰਕ ਪਲੇਸ ਹੁੰਦੀ ਹੈ, ਉਹ ਵੀ ਆਪਣਾ ਦੂਜਾ ਘਰ ਹੁੰਦਾ ਹੈ। ਇਸ ਵਕਤ ਮੇਰੇ ਨਾਲ ਅਸਿਸਟੈਂਟ ਕਮਾਂਡਰ ਰਿਟਾਇਰ ਹੋਏ ਨੇ ਪਰਮਜੀਤ ਸਿੰਘ ਜੀ CISF ਤੋਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ daily post.
Thank you very much.
Retirement ਹੋਈ ਹੈ ਅੱਜ, ਇੱਕ ਘਰ ਛੱਡ ਕੇ ਹੁਣ ਦੂਜੇ ਘਰ ਜਾ ਰਹੇ ਹਾਂ।
ये जो आपने कहा है, बिल्कुल 16 आने सच बात कही है ਔਰ ਮੇਰੀ ਲੈਂਗੁਏਜ ਤੋਂ ਵੀ ਤੁਹਾਨੂੰ ਪਤਾ ਲੱਗਣ ਡਿਆ ਹੋਵੇਗਾ ਕਿ ਅੱਧੀ ਹਿੰਦੀ ਔਰ ਅੱਧੀ ਪੰਜਾਬੀ ਬੋਲਣ ਡਿਆ ਮੈਂ। ਮਤਲਬ ਇੰਨਾ ਜ਼ਿਆਦਾ ਇਫੈਕਟ ਹੋ ਜਾਂਦਾ ਆਦਮੀ ਦੇ ਕਰੈਕਟਰ 'ਤੇ ਕਿ ਜੇ ਉਹ ਪਿਓਰ ਪੰਜਾਬੀ ਵੀ ਬੋਲਣੀ ਚਾਹੇ ਤਾਂ ਵੀ ਵਿੱਚ ਕੁਛ ਵਰਡ ਜਿਹੜੇ ਨੇ ਹਿੰਦੀ ਦੇ ਆ ਜਾਂਦੇ ਨੇ।
ਉਹ ਫੋਰਸ ਦੀ ਗੱਲ ਹੋ ਜਾਂਦੀ ਹੈ, ਲੈਂਗੁਏਜ ਸ਼ੁਰੂ ਹੋ ਜਾਂਦੀ ਹੈ।
ਲੈਂਗੁਏਜ ਜਿਹੜੀ ਉਹ ਫੋਰਸ ਦੀ ਹੋ ਜਾਂਦੀ ਹੈ। ਤੇ
ਤੁਸੀਂ ਅਸਿਸਟੈਂਟ ਕਮਾਂਡੈਂਟ ਦੇ ਤੌਰ ਤੇ ਜਿਹੜਾ ਹੈਗਾ ਰਿਟਾਇਰ ਹੋ ਰਹੇ ਹੋ, ਸ਼ੁਰੂਆਤ ਕਿੱਥੋਂ ਕੀਤੀ ਸੀਗੀ ਤੇ CISF? ਤੁਸੀਂ I think 1980s ਤੋਂ ਸ਼ੁਰੂਆਤ ਕੀਤੀ ਹੋਣੀ, ਜਦ CISF ਦਾ ਇੰਨਾ ਨਾਂ ਨਹੀਂ ਸੀਗਾ, ਕਿਸੇ ਨੂੰ ਪਤਾ ਨਹੀਂ ਹੁੰਦਾ ਸੀ। ਅੱਜ ਤਾਂ ਸਾਰਿਆਂ ਨੂੰ ਪਤਾ ਹੈ।
ਯੈਸ, ਬਿਲਕੁਲ। ਮੈਂ 1987 ਦੇ ਵਿੱਚ ਜੁਆਇਨ ਕੀਤਾ ਐਜ ਏ ਸਬ ਇੰਸਪੈਕਟਰ ਔਰ ਮੇਰਾ ਜੋ ਪ੍ਰਾਈਮ ਟਾਈਮ रहा है इस फोर्स को चमकाने का, ਕੰਟਰੀਬਿਊਟ करने का ਆਪਣਾ ਯੋਗਦਾਨ, ਉਹ ਮੇਰੀ 15 ਸਾਲ ਦੀ ਸਰਵਿਸ ਜਿਹੜੀ ਹੈ ਉਹ ਏਅਰਪੋਰਟ ਸੈਕਟਰ ਤੇ ਰਹੀ ਹੈ, ਜਿਹਦੇ ਕਰਕੇ ਜੋ ਹੈ ਉਹ CISF ਨੇ ਕਾफ़ੀ ਗਰੋ किया है और फेम हुई है आम पब्लिक के बीच में और अच्छा नाम कमाया है।
ਇਹ CISF ਉਹ ਕਹੀ ਜਾਂਦੀ ਹੈ ਜਿਹੜੀ ਏਅਰਪੋਰਟ ਸਿਕਿਉਰਿਟੀ ਤੇ ਹੁੰਦੀ ਹੈ, ਸੈਕਟਰੀਏਟ 'ਚ ਹੁੰਦੀ ਹੈ, ਇਹੋ ਜਿਹੀ ਥਾਵਾਂ ਤੇ ਹੁੰਦੀ ਹੈ ਜਿੱਥੇ ਥੋੜ੍ਹਾ ਡਰ ਹੁੰਦਾ ਹੈ ਕਿ ਲਾਅ ਐਂਡ ਆਰਡਰ ਠੀਕ ਰਹੇ, ਸਾਰਾ ਕੁਝ ਠੀਕ ਰਹੇ। ਇਹ ਉਹ ਸਿਕਿਉਰਿਟੀ ਹੈ ਜਿਹੜੀ ਲੋਕਾਂ ਦੀ ਸਰਵਿਸ ਵੀ ਕਰਦੀ ਹੈ, ਲੋਕਾਂ ਨੂੰ ਸਰਵਿਸ ਪ੍ਰੋਵਾਈਡ ਕਰਦੀ ਹੈ ਤੇ ਲੋਕਾਂ ਨੂੰ ਇਸ ਚੀਜ਼ ਦਾ ਅਹਿਸਾਸ ਵੀ ਨਹੀਂ ਹੁੰਦਾ ਕਿ ਕੌਣ ਨੇ। ਉਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਸਰ?
ਸਰ, ਮੈਂ ਤਾਂ ਯਹੀ ਕਹਿਣਾ ਚਾਹਾਂਗਾ ਕਿ ਜਿੱਥੇ ਪਿਓਰ ਬਾਰਡਰ ਹੈ, ਉੱਥੇ ਦੁਸ਼ਮਣ ਬੜਾ ਕਲੀਅਰ ਹੁੰਦਾ ਹੈ, ਤੇ ਜਿੱਥੇ ਪਬਲਿਕ ਦੇ ਵਿੱਚੋਂ ਦੁਸ਼ਮਣ ਲੱਭ ਕੇ ਡਿਊਟੀ ਕਰਨੀ ਹੋਏ, ਉਹ ਕੰਮ ਤੇ ਥੋੜ੍ਹਾ ਜਿਹਾ ਟਫ ਹੈ ਹੀ ਹੈ। ਸਾਨੂੰ ਆਮ ਪਬਲਿਕ ਵਿੱਚੋਂ ਗਲਤ ਆਦਮੀ ਲੱਭ ਕੇ ਉਹਨੂੰ ਡਿਟੈਕਟ ਕਰਨਾ ਪੈਂਦਾ, ਉਹਦੀ ਐਕਸੈਸ ਰੋਕਣੀ ਪੈਂਦੀ ਹੈ, ਉਹਦੇ 'ਤੇ ਕਾਰਵਾਈ ਕਰਨੀ ਪੈਂਦੀ ਹੈ, ਤੇ ਸਾਡੀ ਡਿਊਟੀ ਇਸ ਫੀਲਡ ਵਿੱਚ ਥੋੜ੍ਹੀ ਜਿਹੀ ਟਫ ਮੰਨੀ ਜਾਂਦੀ ਹੈ।
ਇਸ ਕਰਕੇ ਤਾਂ ਕਿਹਾ ਜਾਂਦਾ ਕਿ ਜਦ ਆਫੀਸਰ ਹੋ ਤੁਸੀਂ, ਡਿਊਟੀ ਤੇ ਹੋ ਜਾਂ ਆਫ the duty ਵੀ ਹੋ, ਫਿਰ ਵੀ ਅੱਖਾਂ ਸਾਰਿਆਂ ਤੇ ਦੇਖਣੀਆਂ ਪੈਂਦੀਆਂ ਕਿ ਕਿਹੜਾ ਵਿਅਕਤੀ ਸਹੀ ਹੈ ਜਾਂ ਕਿਹੜਾ ਜਿਹੜਾ ਸੰਦਿਗਧ ਐਕਟੀਵਿਟੀ ਕੋਈ ਕਰ ਰਿਹਾ ਹੈ।
ਬਿਲਕੁਲ, ਇਹ ਡਿਊਟੀ ਇਹੀ ਹੈ, ਆਮ ਪਬਲਿਕ ਵਿੱਚੋਂ, ਇਨੋਸੈਂਟ ਪੀਪਲ ਦੇ ਵਿੱਚੋਂ ਸ਼ਰਾਰਤੀ ਤੱਤਵ ਨੂੰ ਲੱਭਣਾ।
ਕਿੰਨੀ ਕੁ ਔਖੀ ਹੋ ਜਾਂਦੀ ਹੈ ਜਦ ਪਰਿਵਾਰ ਨਾਲ ਹੁੰਦਾ ਹੈ ਪਰ ਤੁਹਾਨੂੰ ਜਾਣਾ ਪੈਂਦਾ, ਕਦੇ ਇੱਧਰ ਦਿੱਲੀ ਜਾ ਰਹੇ ਹੋ, ਕਦੇ ਕਿਸੇ ਹੋਰ ਇਲਾਕੇ 'ਚ ਜਾ ਰਹੇ ਹੋ, ਫਿਰ ਕਿਤੇ ਹੋਰ ਜਾ ਰਹੇ ਹੋ, ਡਿਊਟੀ ਬਹੁਤ ਸ਼ਿਫਟ ਹੁੰਦੀ ਹੈ, ਪਰਿਵਾਰ ਸਟੇਬਲ ਨਹੀਂ ਰਹਿ ਪਾਉਂਦਾ। ਕਈ ਵਾਰੀ ਬੱਚੇ ਹੁੰਦੇ ਨੇ, ਕਹਿੰਦੇ ਪਾਪਾ ਹਲੇ ਤੱਕ ਘਰ ਨਹੀਂ ਪਹੁੰਚੇ, ਪਾਪਾ ਕਿਤੇ ਹੋਰ ਚਲੇ ਗਏ ਨੇ, ਘਰ ਆਉਣਾ ਸੀਗਾ। ਤੇ ਉਹ ਕਿੰਨਾ ਕੁ ਸਖਤ ਹੈ, ਉਹ ਵੀ ਤਾਂ ਬਹੁਤ ਵੱਡਾ ਡਿਸਪਲਿਨ ਹੈ।
ਪਰਿਵਾਰ ਨੂੰ ਮਜ਼ਬੂਤ ਕਰਨਾ ਪੈਂਦਾ ਹੈ, ਬੱਚਿਆਂ ਨੂੰ ਮਜ਼ਬੂਤ ਕਰਨਾ ਪੈਂਦਾ ਹੈ। ਬੱਚਿਆਂ ਦੇ ਜਿਹੜੇ ਬਰਥਡੇ ਨੇ, ਉਹ ਉਹਨਾਂ ਦੇ ਬਰਥਡੇ ਦੇ ਹਿਸਾਬ ਨਾਲ ਨਹੀਂ ਮਨਾਏ ਜਾਂਦੇ, ਉਹਨਾਂ ਦੇ ਪਾਪਾ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਬਰਥਡੇ ਮਨਾਏ ਜਾਂਦੇ ਨੇ। ਤੇ ਇਹ ਤभी ਪੋਸੀਬਲ ਹੈ ਜੇ ਪਰਿਵਾਰ ਮਜ਼ਬੂਤ ਹੈ, ਬੱਚੇ ਮਜ਼ਬੂਤ ਨੇ।
ਇਸ ਤੋਂ ਇਲਾਵਾ ਸਭ ਤੋਂ ਪਹਿਲਾਂ ਰਿਐਕਸ਼ਨ ਕੀ ਸੀ? ਤੁਸੀਂ ਕਿਹਾ ਕਿ ਮੈਂ ਰਿਟਾਇਰਮੈਂਟ ਲੈ ਰਿਹਾ ਹੈ ਨਾ, ਹੁਣ ਉਹ ਜਿਹੜੀ ਫੋਰਸ ਦੀ ਡਿਊਟੀ ਸੀਗੀ, ਉਹ ਫੋਰਸ ਦਾ ਜਿਹੜਾ ਇੱਕ ਡਿਸਪਲਿਨ ਹੁੰਦਾ ਹੈ, ਹੁਣ ਕੱਲ੍ਹ ਸਵੇਰੇ ਜਦ ਉੱਠੋਗੇ, ਉੱਠਦੇ ਵੇਲੇ ਇਹ ਤਾਂ ਹੋਏਗਾ ਨਹੀਂ ਉਸ ਟਾਈਮ ਕਿ ਹੁਣ ਜੋਗਿੰਗ ਹੈ ਜਾਂ ਹੁਣ ਫੋਰਸ ਜਿਹੜੀ ਜੁਆਇਨ ਕਰਨੀ ਹੈ, ਦੁਬਾਰਾ ਜਾ ਕੇ ਡਿਊਟੀ ਜੁਆਇਨ ਕਰਨੀ ਹੈ, ਇੱਕਦਮ ਤੋਂ, ਕਿਉਂਕਿ ਦਿਮਾਗ ਇੱਕਦਮ ਤੋਂ ਉੱਠਦਾ ਹੈ, ਹੈ ਨਾ, ਫਿਰ ਕਿਹੋ ਜਿਹਾ ਮਹਿਸੂਸ ਕਰੋਗੇ?
ਆਜ਼ਾਦੀ ਤੋਂ ਫੀਲ ਕਰਾਂਗੇ, ਲੇਕਿਨ ਇਹ ਹੈ ਕਿ
ਇਹ ਆਜ਼ਾਦੀ 2 ਦਿਨ ਅੱਛੀ ਲੱਗੂਗੀ, ਉਸ ਤੋਂ ਬਾਅਦ?
ਉਦੋਂ ਬਾਅਦ ਫਿਰ ਨਹੀਂ, ਆਪਣੇ ਆਪ ਨੂੰ ਬਿਜੀ ਰੱਖਣਾ ਪੈਂਦਾ, ਆਪਣੇ ਆਪ ਨੂੰ ਬਿਜੀ ਕਰਾਂਗੇ। ਔਰ ਹੈਲਥ ਠੀਕ ਹੈ ਅਜੇ, ਔਰ ਆਈਡਲ ਨਹੀਂ ਬੈਠਣਾ ਹੈ, ਕੁਛ ਨਾ ਕੁਛ ਕਰਨਾ ਹੈ, ਕੁਛ ਨਾ ਕੁਛ ਕਰਦੇ ਰਹਿਣਾ ਹੈ ਤੇ ਬਿਜੀ ਰੱਖਣਾ ਆਪਣੇ ਆਪ ਨੂੰ।
ਬਿਜੀ ਰੱਖਣਾ ਹੈ ਤੇ ਪਰਿਵਾਰ ਨਾਲ ਘੁੰਮਦੇ ਫਿਰਦੇ ਰਹਿਣਾ ਹੁਣ, ਕਿਉਂਕਿ ਜਿਹੜੇ ਟਾਈਮ ਉਸ ਸਮੇਂ ਇਹ ਕਹਿ ਕੇ ਗੱਲ ਇਹ ਕਿ ਪਾਪਾ ਦੀ ਡਿਊਟੀ ਜਦ ਅਵੇਲੇਬਲ ਨਹੀਂ ਹੈਗੇ ਹੈ, ਜਦ ਘਰੇ ਅਵੇਲੇਬਲ ਨੇ ਤਾਂ ਬਰਥਡੇ ਮਨਾਏ ਜਾਣਗੇ, ਤਾਂ ਪਾਰਟੀਆਂ ਮਨਾਈ ਜਾਣਗੀਆਂ। ਹੁਣ ਉਹ ਚੱਲੇਗਾ ਕਿ ਪਾਪਾ ਹੁਣ ਅਵੇਲੇਬਲ ਨੇ, ਹੁਣ ਕਦੇ ਵੀ ਕੁਝ ਵੀ ਮਨਾ ਸਕਦੇ ਆ।
ਹੁਣ ਉਹਨਾਂ ਦੇ ਹਿਸਾਬ ਨਾਲ ਚੱਲੇਗਾ।
ਜਿਹੜੇ
ਯਾਨੀ ਕਹਿ ਲਈਏ ਕਿ ਪਹਿਲਾਂ ਫੋਰਸ ਦੀ ਡਿਊਟੀ ਤੇ ਹੁਣ ਘਰ ਦੀ ਡਿਊਟੀ।
ਹੁਣ ਘਰ ਦੀ ਡਿਊਟੀ, ਬਿਲਕੁਲ ਬਿਲਕੁਲ ਠੀਕ ਹੈ।
ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲ ਕਰਨ ਲਈ ਤੇ ਮੁਬਾਰਕ ਹੋਵੇ ਨਵੀਂ ਜ਼ਿੰਦਗੀ ਜਿਹੜੀ ਫੋਰਸ ਤੋਂ ਬਗੈਰ ਹੋਏਗੀ, ਪਰ ਡਿਸਪਲਿਨ ਉਹੀ ਰਹੇਗਾ।
ਡਿਸਪਲਿਨ ਉਹੀ ਰਹੇਗਾ। ਸਵੇਰੇ ਉੱਠਣਾ, ਮਾਰਨਿੰਗ ਵਾਕ ਜਾਣਾ ਔਰ ਸ਼ਾਮ ਨੂੰ ਸਮੇਂ ਸਿਰ ਸੋ ਜਾਣਾ, ਇਹ ਤਾਂ ਚੀਜ਼ਾਂ ਇੰਡਕਟ ਹੋ ਚੁੱਕੀਆਂ ਨੇ ਖੂਨ ਦੇ ਵਿੱਚ, ਉਹ ਨਹੀਂ ਜਾ ਸਕਦੀਆਂ। Thank you very much.
ਤਾਂ ਇਸ ਕਰਕੇ ਵੀ ਦਿਖਾਣਾ ਜ਼ਰੂਰੀ ਸੀਗਾ ਕਿ ਜੋ ਵਿਅਕਤੀ 40 ਸਾਲ ਇੱਕ ਫੋਰਸ ਨੂੰ ਦੇ ਰਿਹਾ ਹੈ, CISF ਨੂੰ ਦੇ ਰਿਹਾ ਹੈ, ਉਹ ਲੋਕ ਨੇ ਜਿਹੜੇ ਸਰਵਿਸ ਦਿੰਦੇ ਨੇ ਸਾਨੂੰ ਏਅਰਪੋਰਟਸ ਤੇ, ਹੋਰ ਇੰਡਸਟਰੀਅਲ ਏਰੀਆਜ਼ ਜਿੰਨੇ ਵੀ ਨੇ ਜਾਂ ਕੁਝ ਵੱਡੀਆਂ ਸਾਈਟਾਂ ਤੇ, ਤੇ ਸਾਨੂੰ ਇਹ ਪਤਾ ਵੀ ਨਹੀਂ ਲੱਗਦਾ ਕਿ ਆਖਿਰਕਾਰ ਇਹ ਫੋਰਸ ਕਿਹੜੀ ਲੱਗੀ ਹੋਈ ਹੈ। ਉਹ CISF ਹੈ ਜਿਹੜੀ 1980s ਤੋਂ ਲੈ ਕੇ ਹੁਣ ਤੱਕ ਦੇਸ਼ ਦੀ ਜਾਂ ਇਹੋ ਜਿਹੇ ਏਰੀਆਜ਼ ਦੀ ਰੱਖਿਆ ਕਰ ਰਹੀ ਹੈ ਜਿੱਥੇ ਆਰਮੀ ਨਹੀਂ ਪਹੁੰਚਦੀ। ਪਰ ਨਾਲ ਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਜੋ ਫੋਰਸ ਹੈ ਪਰਿਵਾਰ ਦੇ ਨਾਲ ਜੁੜੀ ਹੁੰਦੀ ਹੈ, ਪਰ ਪਹਿਲਾਂ ਕਹਿੰਦੇ ਆ work comes first, duty comes first. ਇਸ ਕਰਕੇ ਇਹਨਾਂ ਦਾ ਵੀ ਇੰਨਾ ਹੀ ਹੱਕ ਬਣਦਾ ਹੈ ਕਿ ਜਦ ਇਹ ਰਿਟਾਇਰ ਹੋਣ ਤੇ ਘੱਟੋ ਘੱਟ ਆਪਣੀ ਗੱਲ ਰੱਖਣ ਲਈ, ਆਪਣੇ ਉਹ ਕਹਿ ਲਈਏ ਕਿ ਖੁਸ਼ੀਆਂ ਤੇ ਕੁਝ ਕੁਝ ਗਮ ਜਿਹੜੇ ਬਿਆਨ ਕਰਨ ਦੇ ਲਈ ਉਹ ਜ਼ਰੂਰ ਉਹਨਾਂ ਨੂੰ ਵੀ ਮੌਕਾ ਮਿਲੇ ਟੀਵੀ ਤੇ ਆ ਕੇ ਆਪਣੀ ਗੱਲ ਰੱਖਣ ਦਾ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸੰਤ ਵਰਮਾ, ਡੇਲੀ ਪੋਸਟ, ਚੰਡੀਗੜ੍ਹ।